ਸਿਰ। ਹਾਂ, ਵਾਹ ਦੋ, ਵਾਹ ਦੋ। ਹਾਂ, ਵਾਹ ਦੋ। ਓਏ, ਓਏ, ਭੰਨਣਾ ਨਹੀਂ, ਵਾਹੁਣਾ। ਪੁੱਤ, ਐਂ ਨਹੀਂ, ਐਂ ਵਹੀਂਦਾ ਹੁੰਦਾ, ਐਂ ਵਾਹ।
ਜਪਨੂਰ ਪਾਪਾ ਦੇ ਕੰਘੀ ਮਾਰਦੀ ਪਈ।
ਵਾਹ ਦੇ, ਵਾਹ ਦੇ ਕਰਾਂ, ਡਿਜ਼ਾਈਨ ਵਧੀਆ ਜਿਹਾ ਪਾ ਦੀਂ।
ਸਿਰ ਵਾਹ ਦੋ, ਜੂੜੀ ਬਣਾ ਦੋ ਪਾਪਾ ਦੀ।
ਜੂੜੀ ਬਣਾ ਦੇ ਮੇਰੀ।
ਜਪਨੂਰ ਆਪਣੇ ਜੂੜੀ।
ਹਾਂ, ਜੂੜੀ ਬਣਾ ਦੇ। ਜੂੜੀ ਕਰ ਦੇ, ਜੂੜੀ ਕਰ ਦੇ ਮੇਰੀ। ਜੂੜੀ ਕਰ ਦੇ ਕੰਘੇ ਨਾਲ, ਹਾਂ, ਜੂੜੀ ਕਰ ਦੋ। ਹਾਂ, ਹਾਂ, ਵਾਹ ਦੋ, ਵਾਹ ਦੋ। ਹਾਂ।
ਚੀਰ ਕੱਢ, ਚੀਰ ਕੱਢੇਗੀ।
ਹਾਂ, ਜੂੜੀ ਵਾਹ ਦੋ। ਜੂੜੀ ਵਾਹ ਦੋ। ਵਾਹ ਦੋ, ਵਾਹ ਦੋ, ਵਾਹ ਦੋ।
ਨੋ, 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 ਨੋ ਪੁੱਤ।
ਜੂੜੀ ਵਾਹੋ, ਜੂੜੀ, ਜੂੜੀ ਐ। ਐ ਵਾਹੋ।
ਆਏ ਹੋਏ।
ਵਾਹ ਦੋ। ਓਏ! ਮਾਰਨ ਨੂੰ ਨਹੀਂ ਕਿਹਾ ਕੰਜਰ।
ਪੁੱਤ ਨਾ। ਹੁਣੇ ਬੜਾ ਸੋਹਣਾ ਵਾਹੀ ਜਾਂਦੀ ਸੀ ਇਹਨਾਂ। ਆ ਵੇਖੋ, ਇਹ ਵਿੱਚ ਵਿੱਚ ਪਿਆਰ ਨਾਲ ਕਰੇਗੀ।
ਹਾਂ, ਪਾਰ ਨਾ ਵਾਹ, ਪਾਰ ਨਾ। ਐ ਨਹੀਂ, ਇਹ ਕੋਈ ਵਾਲ ਵਾਹੁਣਾ, ਕੁੱਟਣਾ। ਤੂੰ ਤਾਂ ਸਿਰ ਭੰਨ ਦੇਂਗੀ ਮੇਰੇ, ਗਲੀਆਂ ਕਰ ਦੇਂਗੀ ਸੱਤੀ।
ਅੱਗੇ ਪਾਪਾ ਗੰਜੇ ਹੋ ਗਏ। ਜਪਨੂਰ, ਪਾਪਾ ਗੰਜੇ ਹੋ ਗਏ ਨੇ, ਤੂੰ ਹੋਰ ਨਾ, ਨਾ।
ਜੂੜੀ ਪਾ ਦੇ ਕਰਾਂ।
ਬਸ, ਠੀਕ ਹੈ।
ਬਸ, ਬਸ।
ਬਸ, ਬਹੁਤ ਹੋ ਗਿਆ।
ਬਹੁਤ ਆ, ਮੈਂ ਮੂੰਹ ਨਹੀਂ ਬਣਾਉਣਾ ਤੇਥੋਂ। ਬਹੁਤ ਆ, ਰਹਿਣ ਦੇ, ਮੈਂ ਜੂੜੀ ਤੋਂ ਐਵੇਂ ਚੰਗਾ। ਓ ਰਹਿਣ ਦੇ। ਓ ਜੂੜੀ।
ਅੱਜ ਦੀਦੀ ਹੋਣੀ ਆਏ ਸਨ ਤੇ ਆਪਣਾ ਚਲੇ ਗਏ ਰੱਖੜੀ ਬੰਨ੍ਹਾ ਕੇ, ਕਿਉਂਕਿ ਉਹਨਾਂ ਨੇ ਫਿਰ ਉਹਨਾਂ ਦੀ ਨਨਾਣ ਨੇ ਵੀ ਆਣਾ ਸੀ। ਅੱਗੋਂ ਅੱਗੋਂ ਰਿਸ਼ਤੇਦਾਰੀਆਂ ਹੁੰਦੀਆਂ ਨਾ, ਹਰ ਕਿਸੇ ਨੇ ਆਪਣੀ ਰਿਸ਼ਤੇਦਾਰੀ 'ਚ ਮਿਲਣਾ ਵਰਤਣਾ ਹੁੰਦਾ, ਦਿਨ ਤਿਉਹਾਰ ਤੇ ਆਣਾ ਜਾਣਾ ਹੁੰਦਾ।
ਸਾਰੀਆਂ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਰੱਖੜੀ ਦੀ ਰੱਖੜੀਆਂ ਨਾ ਹੈ ਤੇ ਕੱਲ੍ਹ ਦੀ ਹੈ, ਪਰ ਸਾਰੇ ਐਡਵਾਂਸ 'ਚ ਬੰਨ੍ਹ ਕੇ ਜਾ ਰਹੇ ਨੇ। ਚਲੋ, ਜਿਵੇਂ ਜਿਹਦਾ ਟਾਈਮ ਜਿਵੇਂ ਲੱਗੀ ਜਾਂਦਾ, ਉਹ ਆਈ ਜਾਂਦਾ, ਬੰਨ੍ਹਵਾਈ ਜਾਂਦਾ, ਹੈ ਨਾ। ਮੈਂ ਪਤਾ ਨਹੀਂ ਕਦੋਂ ਬੰਨ੍ਹਾਂਗੀ। ਵੈਸੇ ਸਭ ਤੋਂ ਗਲਤੀ ਵੱਡੀ ਮੇਰੇ ਤੋਂ ਇਹ ਹੋ ਗਈ ਕਿ ਮੈਂ ਰੱਖੜੀ ਦੇਣੀ ਭੁੱਲ ਗਈ ਭਾਜੀ ਤੋਂ। ਚੇਤਾ ਵੀ ਮੈਨੂੰ ਉਦੋਂ ਆਇਆ ਜਦੋਂ ਭਾਜੀ ਹੋਣੀ ਇੱਥੋਂ ਦੀ ਚਲੇ ਗਏ ਸੀ, ਉਦੋਂ ਚੇਤਾ ਆਇਆ ਸੀ। ਤੇ ਮੈਂ ਹਰਜੀਤ ਨੂੰ ਫੋਨ ਕਰਕੇ ਵੀ ਨਹੀਂ ਕਹਿ ਪਾਈ ਉਸ ਟਾਈਮ ਕਿ ਬਾਈਕ ਤੇ ਜਾਂਦੇ ਹੋਣੇ ਆ, ਕਿ ਭਾਜੀ ਨੂੰ ਰੱਖੜੀ ਲੈ ਕੇ ਦੇ ਦੇਣ, ਭੇਜ ਦੇ ਦੇਣਾ।
ਜ਼ਰੂਰੀ ਨਹੀਂ ਹੁੰਦਾ ਵੀ ਲੱਕੜ ਕੋਈ ਬੰਨ੍ਹਣੀ ਹੈ ਤੇ ਭਲਾ ਸੁੱਬੀ ਬੰਨ੍ਹਦੇ ਗੁੱਟ ਤੇ।
ਆਹੋ, ਧਾਗਾ ਤਾਂ। ਪਰ ਚੇਤਾ ਵੀ ਨਹੀਂ ਆਇਆ ਨਾ, ਉਹਨੂੰ ਕਹਿੰਦੇ ਮੌਲੀ ਨੂੰ।
ਮੌਲੀ ਨੂੰ ਕਹਿੰਦੇ ਆ। ਮੌਲੀ ਸਾਡੇ ਮੱਝ ਨੂੰ ਕਹਿੰਦੇ ਆ।
ਮੌਲੀ ਦਾ ਧਾਗਾ ਕਹਿੰਦੇ ਸਾਡੇ ਉੱਥੇ।
ਉਹ ਤਾਂ ਵੱਜ ਜੂਗਾ ਇਹ।
ਇਹ ਤੇ ਖੰਮਣੀ ਨੂੰ ਕਹਿ ਰਹੇ ਹੋ ਨਾ, ਖੰਮਣੀ ਕਹਿੰਦੇ।
ਬੋਰੀ ਦਾ ਧਾਗਾ।
ਬੋਰੀ ਦਾ ਧਾਗਾ ਨਹੀਂ ਮੈਂ ਕਹਿ ਰਹੀ, ਮੌਲੀ ਦਾ ਧਾਗਾ।
ਸੁੱਬੀ।
ਸੁੱਬੀ, ਅੱਛਾ, ਸੁੱਬੀ ਉਹਨੂੰ ਕਹਿੰਦੇ ਨੇ।
ਬੋਰੀ ਸਿਉਣ ਵਾਲਾ।
ਆਹੋ।
ਸੁੱਬੀ।
ਨਹੀਂ, ਮੈਂ ਉਹਨੂੰ ਤੇ ਨਹੀਂ ਕਹਿ ਰਹੀ। ਬਾਕੀ ਚਲੋ, ਜਾਵਾਂਗੇ ਕਦੀ ਨਾ ਤੇ ਉੱਥੇ ਰੱਖੜੀ ਦੇ ਟਾਈਮ।
ਜ਼ਰੂਰੀ ਨਹੀਂ ਰੱਖੜੀ ਬੰਨ੍ਹਣੀ ਆ।
ਹਾਂ, ਸਭ ਤੋਂ ਵੱਡੀ ਅਰਦਾਸ ਭੈਣਾਂ ਭਰਾਵਾਂ ਲਈ ਹੈ, ਹੈ ਨਾ, ਆਪਣੇ ਬੱਚਿਆਂ ਲਈ ਹੈ, ਆਪਣੇ ਪਰਿਵਾਰ ਲਈ ਹੈ ਅਰਦਾਸ। ਅਰਦਾਸ ਤੋਂ ਉੱਤੇ ਕੁਛ ਨਹੀਂ ਹੈ, ਪਰ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ।
ਸਾਡੇ ਲਈ ਤਾਂ ਤੁਹਾਡੇ ਵਰਗੀਆਂ ਭੈਣਾਂ ਅਰਦਾਸ ਕਰਦੀਆਂ।
ਇਹ ਤੇ ਇੱਕ ਸਿਰਫ ਤਿਉਹਾਰ ਬਣ ਗਿਆ ਹਨਾ, ਜਿਵੇਂ ਅੱਜ ਕੱਲ੍ਹ ਸਾਰੇ ਬਣੀ ਜਾ ਰਹੇ ਨੇ।
ਯਾਰ ਜੱਪੂ ਯਾਰ, ਤੂੰ ਪੁੱਠੇ ਕੰਮ ਤੂੰ ਤਾਂ ਕੰਘਾ ਮਾਰੇਗਾ ਯਾਰ।
ਨਹੀਂ ਤੇ ਪਰਮਾਤਮਾ ਤੋਂ ਬਿਨਾਂ ਤਾਂ ਕੋਈ ਵੀ ਚੀਜ਼ ਨਹੀਂ ਹੈਗੀ, ਉਹਨਾਂ ਦੇ ਨਾਮ ਤੋਂ ਬਿਨਾਂ ਆਪਾਂ ਕੁਛ ਕਰ ਵੀ ਨਹੀਂ ਸਕਦੇ।
ਹੋ ਕੋ ਲੈ ਲਾ। ਜੂਰੀ ਵਾਲਾ ਜੂਰੀ
ਅਗਰ ਕਿਸੇ ਨੇ ਆਪਾਂ ਸਲਾਮਤੀ ਮੰਗਦੇ ਹਾਂ ਤੇ ਅਰਦਾਸ ਕਰਕੇ ਉਹਦਾ ਨਾਮ ਲੈ ਕੇ ਵੀ ਪਰਮਾਤਮਾ ਉਹਨਾਂ ਦੇ ਨਾਲ ਅੰਗ ਸੰਗ ਰਹਿਣ ਤੇ ਤੰਦਰੁਸਤੀ ਦੇਣ।
ਨੂਰੇ ਨੂਰੇ ਨੂਰੇ,
ਅੱਜ ਕੱਲ੍ਹ ਦੇ ਟਾਈਮ 'ਚ ਤੰਦਰੁਸਤੀ ਬਹੁਤ ਜ਼ਰੂਰੀ ਹੈ।
ਖੜ ਜਾ ਫਿਰ, ਏਸੀ ਦਾ ਰਿਮੋਟ ਲਾ ਕਰਦਾ।
ਪੈਸਾ ਧੇਲਾ, ਨਾਮ ਸ਼ੋਹਰਤ ਸਭ ਲਾਭ ਇੱਕ ਪਾਸੇ ਹੋ ਗਈ ਹੁਣ ਸਾਰੀ ਚੀਜ਼ਾਂ, ਤੰਦਰੁਸਤੀ ਪਹਿਲੇ ਹੈ, ਕਿਉਂਕਿ ਉਹ ਪਹਿਲੇ ਹੈ ਤੇ ਸਭ ਕੁਝ ਨਾਲ ਹੈ, ਵਰਨਾ ਕੁਝ ਵੀ ਨਹੀਂ ਹੈ ਸਰੀਰਾਂ ਦੇ ਨਾਲ। ਤੇ ਬਾਕੀ ਜਪਨੂਰ ਆਪਣਾ ਹੁਣ ਪਾਪਾ ਨਾਲ ਖੇਡਦੀ ਪਈ ਹੈ।
ਲੈ ਫੜ।
ਰਾਤ ਹੋਈ, ਕਿੰਨਾ ਟਾਈਮ ਹੋ ਗਿਆ?
ਹਾਂ, ਖੜ ਜਾ ਪੁੱਤ, ਖੜ ਜਾ ਯਾਰ।
9:30 ਹੋ ਗਏ ਨੇ। ਸਵੇਰ ਦੀ ਬਹੁਤ ਥਕਾਵਟ ਹੋ ਗਈ ਹੈ ਤੇ ਆਪਾਂ ਸਵੇਰੇ ਮਿਲਾਂਗੇ, ਤੁਹਾਨੂੰ ਨਵੇਂ ਦਿਨ ਦੀ ਸ਼ੁਰੂਆਤ ਦਿਖਾਵਾਂਗੇ। ਬਾਕੀ ਤੁਸੀਂ ਅੱਜ ਦਾ ਵਲੋਗ, ਕੱਲ੍ਹ ਰੱਖੜੀ ਵਾਲਾ ਵਲੋਗ ਦੇਖਿਓ ਕਿ ਕਿਵੇਂ ਦਾ ਵਧੀਆ ਲੱਗਾ ਤੁਹਾਨੂੰ, ਦੱਸਿਓ ਜ਼ਰੂਰ ਕਮੈਂਟ। ਇੱਕ ਲਗਾਤਾ, ਇੱਕ ਲਗਾਉਣਾ ਅਜੇ। ਉਹ ਤਾਂ ਸਬਜ਼ੀ ਸੁਬਜੀ ਤੇ ਨਹੀਂ ਲੈਣੀ ਕੋਈ?
ਲਿਆਂਦੀ ਤਾਂ ਹੈਗੀ।
ਨਹੀਂ, ਆਲੂ ਆਲੂ ਚਾਲੂ
ਆਲੂ ਹੈਗਾ ਮੁੰਡਾ ਇਹ? ਕਿਵੇਂ ਆ?
ਆਲੂ ਲੈ ਲਓ,
ਹਾਂ ਨਹੀਂ ਯਾਰ,
ਆਲੂ ਲੈ ਲਓ, ਆਲੂ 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 ਖਤਮ ਹੈ।
ਆਲੂ ਲੈ ਲਾ। ਕਿੰਨੇ ਲੈਣੇ? 2 ਕਿਲੋ, 4 ਕਿਲੋ, 5 ਕਿਲੋ, 7 ਕਿਲੋ, 10?
ਨਹੀਂ ਨਹੀਂ, ਕਿਲੋ ਬਹੁਤ ਹੈ। ਨਹੀਂ, ਇੰਨੇ ਨਹੀਂ ਲੈਣੇ, ਫਿਰ ਉੱਗ ਜਾਂਦੇ ਆ, ਸਾਰੇ ਖਰਾਬ ਹੋ ਜਾਂਦੇ ਆ।
ਊਂ ਕੀ ਰੇਟ ਆ?
ਜੀ ਸਾਰਿਆਂ ਨੂੰ ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਨਵੀਂ ਸਵੇਰ ਹੈ ਤੇ ਅੱਜ ਰੱਖੜੀ ਦਾ ਦਿਨ ਹੈ। ਦੀਦੀ ਹੋਣੀ ਐਡਵਾਂਸ 'ਚ ਰੱਖੜੀ ਬੰਨ੍ਹ ਗਏ ਸੀ ਇੱਕ ਦਿਨ ਪਹਿਲਾਂ ਹੀ, ਤੇ ਅੱਜ ਅਸੀਂ ਬੂਟੇ ਲਿਆਂਦੇ ਸੀ ਦੋ, ਉਹ ਲਗਾ ਰਹੇ ਹਾਂ। ਆਹ ਦੇਖੋ, ਤੁਹਾਡੇ ਭਾਜੀ ਲਗਾਉਂਦੇ ਪਏ ਨੇ ਘਰ ਦੇ ਬਾਹਰ। ਮੇਰਾ ਬਾਬੂ ਆ ਗਿਆ, ਆਏ ਮੇਰਾ ਬਾਬੂ ਆ ਗਿਆ, ਬਾਬੂ ਆ ਗਿਆ, ਆ ਗਿਆ ਪਾਪਾ ਆ ਗਿਆ, ਆ ਗਿਆ।
ਕਾਫੀ ਦਿਨਾਂ ਦੇ ਨਾ ਲਿਆਂਦੇ ਪਏ ਸੀ ਬੂਟੇ, ਤੇ ਅੱਜ ਮੈਂ ਕਿਹਾ ਲਾ ਹੀ ਦਈਏ, ਸੋਹਣਾ ਲੱਗਦਾ, ਨਾਲੇ ਹਰੇ ਬਾਈ, ਨਾਲੇ ਆਕਸੀਜਨ।
ਅੱਜ ਪੌਦੇ ਲਾਏ ਆ ਜਪਨੂਰ ਦੇ ਪਹਿਲੀ ਰੱਖੜੀ ਤੇ।
ਤੇ ਜਪਨੂਰ ਅੱਜ ਬੰਗਾ ਚੜਾਈ ਫਿਰਦਾ।
ਜਪਨੂਰ ਆਪਣੀ ਉਹ ਦਿਖਾਓ ਚੂੜੀਆਂ, ਚੂੜੀਆਂ ਦਿਖਾਓ।
ਜਪਨੂਰ, ਚੂੜੀਆਂ ਦਿਖਾਓ।
ਅੱਜ ਜਪਨੂਰ ਦੀਆਂ ਚੂੜੀਆਂ ਦਿਖਾਓ।
ਆ ਦੇਖੋ। ਓਹੋ, ਆ ਜਾ। ਏ ਓਏ, ਕੀ ਕਰਦਾ ਪੁੱਤ ਮੇਰਾ?
ਆ ਗਈ, ਆ ਗਈ, ਆ ਗਈ। ਓਏ
ਲੈ, ਚੁੰਡੀਆਂ ਹੀ ਵਾਲੀ ਕਿਤੇ ਟਿਕਦੀ ਨਹੀਂ।
ਲੈ। ਅੱਛਾ, ਪਾਪਾ ਨੂੰ ਕਹਿ, ਪਾਪਾ ਨੂੰ ਕਹੇ ਵਾਹਿਗੁਰੂ ਵਾਹਿਗੁਰੂ ਕਰਕੇ ਦਿਖਾ ਦੇ। ਆਪ ਆਪ ਆਪਾਂ ਨਹੀਂ ਆਂਦੇ ਕਹਿੰਦੇ, ਕਹਿੰਦੇ ਆਪਾਂ ਨਹੀਂ ਆਂਦੇ।
ਆਪਣੀ ਵਾਹਿਗੁਰੂ ਫਿਰ ਹੱਪ ਕਰਨ ਲੱਗ ਗਈ। ਹਾਂ ਨੂਰ, ਨੂਰ ਮੇਰੀ ਜਪ ਨੂਰ, ਚੁੰਡੀ ਖੁੱਲ ਗਈ ਮੇਰੀ ਜਪ ਨੂਰ ਦੀ।
ਅੱਜ ਸਗੋਂ ਰੱਖੜੀ ਦਾ ਦਿਨ ਸੀ ਤੇ ਕੁਛ ਨਹੀਂ ਕੀਤਾ।
ਆ ਗਿਆ ਮੇਰਾ ਜਪ ਨੂਰ ਬਈ, ਆ ਗਿਆ, ਆ ਗਿਆ ਮੇਰੇ ਕੋਲ ਆ ਗਿਆ ਮੇਰਾ ਸੋਹਣਾ ਪੁੱਤ ਆ ਗਿਆ ਬਈ। ਦੇਖੋ,
ਓਏ
ਆ ਗਿਆ ਮੇਰਾ ਸੋਹਣਾ ਪੁੱਤ। ਬਹੁਤ ਸ਼ਰਾਰਤੀ ਆ ਬੰਦਾ ਇਹ।
ਬਹੁਤਾ ਨਾ ਦਿਖਾਇਆ ਰਾਤ ਵਾਲੀ ਵੀਡੀਓ ਚ।
ਇਹ ਨਾ ਹੁਣ ਘੱਟੋ ਘੱਟ ਘੰਟਾ, ਘੱਟੋ ਘੱਟ ਨਾ ਬਾਹਲੇ ਤਾਂ 10 ਜਾਣਿਆਂ ਨੂੰ ਖੇਡ ਲਾ ਕੇ ਹਟੀ। ਚਾਰੇ ਪਾਸੇ ਮੰਜੇ ਡਾਹ ਕੇ ਬੈਠੇ ਸੀ ਗੁਆਂਢੀਆਂ ਦੇ ਘਰੇ, ਉੱਠ ਗਏ, ਸਾਰਿਆਂ ਦੀ ਰੋਟੀ ਛੜਾਤੀ ਨੇ।
ਸਾਰਿਆਂ ਦੀ ਰੋਟੀ ਛੁਟਾ ਦੀ।
ਤੇ ਸਾਰੇ ਇਕੱਠੇ ਹੋ ਕੇ ਬਹਿ ਗਏ ਇਹਦੇ ਆਲੇ ਦੁਆਲੇ। ਅਸੀਂ ਘਰੇ, ਇਹ ਇਕੱਲੀ ਗੁਆਂਢੀਆਂ ਦੇ ਬੈਠੀ। ਤੇ
ਮੁੰਡੇ ਦੇਖਿਆ ਸ਼ਰਦਾਈ ਬਣਾ ਰਹੀ।
ਸਰਦਾਈ ਐਂ ਬਣਦੀ ਆ।
ਗੁਲਾਬ ਦੇ ਫੁੱਲ ਪਾਉਂਦੇ ਨੇ ਪੰਖੜੀਆਂ ਹੈ ਹਨਾ।
ਹੂੰ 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 ਹੂੰ। ਤੇ
ਆਹ ਦੇਖੋ।
ਆਪਣਾ ਥੱਲੇ ਪਾ ਸੁੱਟਣਾ ਨਾ।
ਪੌਦੇ ਸੀਗੇ ਉਹ ਛਤਰੀ ਜਿਹੀ ਬਣ ਜੇ ਜਿਹਨਾਂ ਦੀ ਮੈਨੂੰ ਵਧੀਆ ਲੱਗੇ, ਤੇ ਮੈਂ ਕਿਹਾ ਇਹ ਲਾ ਦਈਏ।
ਹੁਣੇ ਗਿਰਿਆ ਹੋਣਾ। ਇਹ ਤੋਂ ਗਿਰੀਆਂ ਹਾਂ। ਬੋਦੀ ਕਿੰਨੇ ਖੇਲੀ ਗੇਰੇ ਖੋਲੀ ਹੈ?
ਤੇ ਪੌਦੇ ਵੈਸੇ ਲਾਉਣੇ ਚਾਹੀਦੇ ਆ, ਵਧੀਆ ਗੱਲ ਆ, ਤੇ ਹਰੇਵਾਈ ਚਾਹੀਦੀ ਆ।
ਜੂੜੀ ਕਿੰਨੇ ਖੋਲੀ?
ਚਲੋ ਠੀਕ ਹੈ ਜੀ, ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ। ਅੱਜ ਮੀਂਹ ਮੂੰਹ ਪੈ ਗਿਆ, ਬਹੁਤ ਹੀ ਹੈ, ਬਹੁਤ ਹੀ ਹੈ।
ਬਹੁਤ ਆਇਆ, ਬਹੁਤ ਹੀ ਆਇਆ।
ਤੇ
ਨਹੀਂ ਆਇਆ, ਆਇਆ ਸੀ। ਬਾਬਾ ਕਹਿੰਦਾ ਇੱਥੇ ਨਹੀਂ ਆਣਾ, ਆਪਾਂ ਅੱਗੇ ਲੰਘ ਗਏ।
ਹਾਂ।
ਬੱਦਲ ਤੇ ਐਵੇਂ ਆਇਆ ਸੀ ਜਿਵੇਂ ਹੁਣੇ ਹੀ ਆਏਗਾ, ਪਰ ਸਾਰਾ ਕਹਿ ਕਹਿ ਕੇ, ਕਹਿ ਕਹਿ ਕੇ ਸਾਰਿਆਂ ਨੇ ਉਡਾ ਤਿਆ, ਪਰੇ ਹੀ ਚਲੇ ਗਿਆ ਬੱਦਲ।
ਹੂੰ ਹੂੰ ਹੂੰ।
ਉਹ ਕਹਿੰਦਾ ਮੈਂ ਨਹੀਂ ਆਂਦਾ ਤੁਹਾਡੇ, ਤੁਸੀਂ ਰੌਲਾ ਬਹੁਤ ਪਾਉਂਦੇ ਹੋ।
ਜਿੱਦੇ ਮੈਂ ਤੇ ਜਪਨੂਰ ਛਤਰੀ ਲੈ ਕੇ ਨਿਕਲ ਜਗੇ ਬਾਹਰ, ਤੇ ਉਹਦੇ ਵੀ ਟਲ ਜਾਂਦਾ।
ਆਹੋ। ਜਪਨੂਰ ਟਿਕ ਜਾ ਇੱਕ ਜਗ੍ਹਾ।
ਜਪਨੂਰ ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ,
ਚਾਚੀ ਗੱਲ ਕਰ ਦੋ, ਚਾਚੀ ਆਪੂ ਆਪੂ ਵਾਹਿਗੁਰੂ।
ਵਾਹਿਗੁਰੂ ਕਰ ਦੋ। ਚਲੋ
ਚਾਚੀ ਗੱਲ ਕਰ ਦੋ ਫਿਰ। ਧਿਆਨ ਹੀ ਇਹਦਾ ਹੋਰ ਕਿਤੇ ਜਾਂਦਾ।
ਚੂੜੀਆਂ ਸੋਹਣੀਆਂ ਲੱਗਦੀਆਂ ਨਾ।
ਚੂੜੇ ਵਾਂਗੂ ਚੂੜੀਆਂ।
ਹੂੰ।
ਹਾਂ।